ਪੀਐਮਆਰਏ ਜਿੰਦਾਬਾਦ! ਪੀਐਮਆਰਏ ਜਿੰਦਾਬਾਦ! ਕੈਡੀਲਾ ਮੈਨੇਜਮੈਂਟ ਮੁਰਦਾਬਾਦ! ਕੈਡੀਲਾ ਮੈਨੇਜਮੈਂਟ ਮੁਰਦਾਬਾਦ! ਪੀਐਮਆਰਏ ਜਿੰਦਾਬਾਦ! ਪੀਐਮਆਰਏ ਜਿੰਦਾਬਾਦ! ਕੈਡੀਲਾ ਮੈਨੇਜਮੈਂਟ ਮੁਰਦਾਬਾਦ! ਕੈਡੀਲਾ ਮੈਨੇਜਮੈਂਟ ਮੁਰਦਾਬਾਦ! ਪੀਐਮਆਰਏ ਜਿੰਦਾਬਾਦ! ਪੀਐਮਆਰਏ ਜਿੰਦਾਬਾਦ! ਕੈਡੀਲਾ ਮੈਨੇਜਮੈਂਟ ਹਾਏ ਹਾਏ! ਹਾਏ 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 ਹਾਏ! ਕੈਡੀਲਾ ਮੈਨੇਜਮੈਂਟ ਹਾਏ ਹਾਏ! ਹਾਏ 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 ਹਾਏ!
ਕਿਆ ਨਾਮ ਹੈ ਤੁਹਾਡਾ ਜੀ?
ਮੈਂ ਪ੍ਰੈਜ਼ੀਡੈਂਟ ਪੀਐਮਆਰਏ ਪਟਿਆਲਾ ਹਰਸ਼ ਵਾਹਨ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜੋ ਅੱਜ ਦਾ ਸਾਡਾ ਰੋਸ ਸੀਗਾ, ਕੈਡੀਲਾ ਮੈਨੇਜਮੈਂਟ ਦੇ ਖਿਲਾਫ ਸੀਗਾ। ਜੋ ਸਾਡੀ ਕੈਡੀਲਾ ਮੈਨੇਜਮੈਂਟ ਹੈ, ਉਹ ਸਾਡੇ ਕੋਮਰੇਡ ਨੂੰ, ਸਾਡੇ ਮੈਂਬਰ ਨੂੰ ਥ੍ਰੈਟ ਕਰ ਰਹੀ ਹੈ ਕਿ ਉਹਨਾਂ ਨੂੰ ਯੂਨੀਅਨ ਤੋਂ ਬਾਹਰ ਕੱਢੇ ਅਤੇ ਉਹਨਾਂ ਦੇ ਮੈਂਬਰ ਨਾ ਬਣਨ 'ਤੇ ਉਹਨਾਂ ਨੂੰ ਥ੍ਰੈਟ ਕਰ ਰਹੀ ਹੈ ਔਰ ਉਹਨਾਂ ਨੂੰ ਥ੍ਰੈਟ ਇਸ ਲੈਵਲ ਦਾ ਕਰ ਰਹੀ ਹੈ ਕਿ ਉਹਨਾਂ ਨੂੰ ਟਰਮੀਨੇਸ਼ਨ ਕਰਨਗੇ ਜਾਂ ਫਿਰ ਟਰਾਂਸਫਰ ਕਰਨਗੇ ਅਦਰ ਸਟੇਟ ਦੇ ਵਿੱਚ। ਜੋ ਸਾਡੀ ਐਸੋਸੀਏਸ਼ਨ ਹੈ ਮੈਂਬਰ ਦੇ ਨਾਲ, ਉਹ 15 ਤੋਂ 20 ਸਾਲ ਦੀ ਐਸੋਸੀਏਸ਼ਨ ਸਾਡੀ ਚੱਲ ਰਹੀ ਹੈ। ਔਰ ਜੋ ਸਾਡੀ ਟ੍ਰੇਡ ਯੂਨੀਅਨ ਚੱਲ ਰਹੀ ਹੈ, ਉਹ 50 ਸਾਲ ਤੋਂ ਵੱਧ ਹੋ ਗਏ ਜੋ ਅਸੀਂ ਟ੍ਰੇਡ ਯੂਨੀਅਨ ਸਾਡੀ ਵਰਕ ਕਰ ਰਹੀ ਹੈ। ਪਰ ਉਹ ਕੈਡੀਲਾ ਮੈਨੇਜਮੈਂਟ ਹੈ, ਉਸ ਚੀਜ਼ ਨੂੰ ਬਰੀਚ ਕਰਨਾ ਚਾਹ ਰਹੀ ਹੈ, ਸਾਡਾ ਜੋ ਰਿਲੇਸ਼ਨ ਹੈ ਉਹਨੂੰ ਥੋੜ੍ਹਾ ਜਿਹਾ ਵੀ ਭੰਗ ਕਰਨਾ ਚਾਹ ਰਹੀ ਹੈ। ਤੋ ਸਾਡੀ ਕੈਡੀਲਾ ਮੈਨੇਜਮੈਂਟ ਦੇ ਖਿਲਾਫ ਰੋਸ ਸੀਗਾ ਅੱਜ ਦਾ, ਜੋ ਪ੍ਰਦਰਸ਼ਨ ਕੀਤਾ ਅਸੀਂ ਰੋਸ ਪ੍ਰਦਰਸ਼ਨ, ਅਤੇ ਨੈਕਸਟ ਟਾਈਮ ਤੋਂ ਵੀ ਅਸੀਂ ਜੋ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ ਕੈਡੀਲਾ ਮੈਨੇਜਮੈਂਟ ਦੇ ਖਿਲਾਫ, ਅਗਰ ਉਹ ਸਾਡੀ ਮੰਗਾਂ ਨੂੰ ਨਾ ਮੰਨੇ ਤਾਂ।
ਜੋ ਸਾਡਾ ਇੱਕ ਤੁਹਾਡੇ ਨਾਲ ਗੱਲਬਾਤ ਕਰਨ ਦਾ ਜੋ ਮਕਸਦ ਹੈ, ਉਹ ਕੈਡੀਲਾ ਫਾਰਮਾ ਦੇ ਰਿਗਾਰਡਿੰਗ ਹੈ। ਕੈਡੀਲਾ ਫਾਰਮਾ, ਜਿਹਦੇ ਵਿੱਚ ਕਿ ਸਾਡੇ ਪਟਿਆਲਾ ਦੇ ਕਾਫੀ ਮੈਂਬਰ ਕੰਮ ਕਰ ਰਹੇ ਨੇ, 15 ਸਾਲ ਤੋਂ, 20 ਸਾਲ ਤੋਂ ਕੰਮ ਕਰ ਰਹੇ ਹੈ। ਬਟ ਹੁਣ ਜਿਹੜੀ ਕੰਪਨੀ ਹੈਗੀ ਹੈ, ਉਹ ਇੰਨੀ ਕੁ ਐਡਾਮੈਂਟ ਹੋ ਗਈ ਹੈ ਕਿ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਹੈਗੀ ਉਹ ਬਰੀਚ ਕਰਨ ਦੇ ਉੱਪਰ ਜਾ ਰਹੀ ਹੈ। ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਇਲੀਗਲ ਟਰਮੀਨੇਸ਼ਨ, ਟਰਾਂਸਫਰ ਦਾ ਉਹਨਾਂ ਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਕਿ ਅਗਰ ਤੁਸੀਂ ਸਾਡੇ ਅਕੋਰਡਿੰਗ ਨਹੀਂ ਚੱਲੋਗੇ ਤਾਂ ਤੁਹਾਨੂੰ ਅਸੀਂ ਕਿਤੇ ਵੀ ਪੰਜਾਬ ਤੋਂ ਕੇਰਲਾ ਜਾਂ ਪੰਜਾਬ ਤੋਂ ਬੰਗਾਲ ਟਰਾਂਸਫਰ ਕੀਤਾ ਜਾਏਗਾ।
ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਇਸ ਟਾਈਮ?
ਇਸ ਦੇ ਵਿੱਚ ਸਰ ਸਮੱਸਿਆ ਇਹ ਹੈਗੀ ਹੈ ਕਿ ਗੌਰਮੈਂਟ ਕਹਿੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਾਈਵੇਸੀ ਹੈਗੀ ਉਹ ਬਰੀਚ ਨਹੀਂ ਹੋ ਸਕਦੀ ਹੈਗੀ, ਉਹਨੂੰ ਕੋਈ ਵੀ ਹੈਂਪਰ ਨਹੀਂ ਕਰ ਸਕਦਾ। ਤੁਹਾਡੀ ਪ੍ਰਾਈਵੇਸੀ ਜਿਹੜਾ ਹੈਗਾ ਤੁਹਾਡਾ ਮੋਰਲ ਰਾਈਟ ਹੈ, ਜਦਕਿ ਕੈਡੀਲਾ ਫਾਰਮਾ ਜਿਹੜੀ ਹੈਗੀ ਆ, ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਦੀ ਪ੍ਰਾਈਵੇਸੀ ਨੂੰ ਬਰੀਚ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕਰ ਵੀ ਰਹੀ ਹੈ। ਜਿਸ ਤਰ੍ਹਾਂ ਕਿ ਉਹਨਾਂ ਨੂੰ ਟਰੈਕ ਕੀਤਾ ਜਾ ਰਿਹਾ।
ਕਿਸ ਤਰ੍ਹਾਂ?
ਉਹਨਾਂ ਤੋਂ ਲੋਕੇਸ਼ਨ, ਵੀਡੀਓ ਅਪਲੋਡਿੰਗ, ਵੀ ਤੁਸੀਂ ਇਸ ਟਾਈਮ ਕਿੱਥੇ ਹੋ, ਵੀਡੀਓ ਬਣਾ ਕੇ ਭੇਜੋ, ਤੁਹਾਡੀ ਲੋਕੇਸ਼ਨ ਭੇਜੋ। ਜਦਕਿ ਇੱਦਾਂ ਦਾ ਗੌਰਮੈਂਟ ਵੱਲੋਂ ਕੋਈ ਕਾਨੂੰਨ ਨਹੀਂ ਹੈਗਾ, ਨਾ ਲੇਬਰ ਲਾਅ ਦੇ ਵਿੱਚ ਕੋਈ ਐਸਾ ਕਾਨੂੰਨ ਹੈਗਾ। ਸਾਡੀ ਜਿਹੜੀ ਪੰਜਾਬ ਮੈਡੀਕਲ ਰੀਪ੍ਰਜੈਂਟਿਵ ਐਸੋਸੀਏਸ਼ਨ ਹੈਗੀ ਹੈ, ਇਹ EMPLOYEE ਅਤੇ EMPLOYER ਦੇ ਵਿੱਚ ਜਿਹੜਾ ਇੱਕ ਵਧੀਆ ਰਾਬਤਾ ਕਾਇਮ ਕਰਨ ਦਾ ਕੰਮ ਕਰਦੀ ਹੈ, ਤਾਂ ਕਿ ਉਹ ਇੱਕ ਸੌਹਾਰਦਪੂਰਨ ਮਾਹੌਲ ਦੇ ਵਿੱਚ ਕੰਮ ਕਰਨ, ਕੋਈ ਉਹਨਾਂ ਨੂੰ ਆਪਸੀ ਪਰੇਸ਼ਾਨੀ ਨਾ ਆਵੇ। ਬਟ ਹੁਣ ਜੋ ਇਹ ਮਾਹੌਲ ਬਣ ਰਿਹਾ, ਉਹਦੇ ਵਿੱਚ ਉਹ ਸਿੱਧਾ ਸਿੱਧਾ ਸਾਡੇ ਮੈਂਬਰਸ ਨੂੰ ਧੱਕਾ ਕਰਨ ਦੇ ਉੱਪਰ ਉਤਰੀ ਹੋਈ ਹੈ, ਜਿਹਦੇ ਖਿਲਾਫ ਅਸੀਂ ਡਟ ਕੇ ਲੜਾਂਗੇ। ਇਸ ਤੋਂ ਇਲਾਵਾ ਇਹ ਕੰਪਨੀ ਜਿਹੜੀ ਹੈਗੀ ਹੈ, ਫੇਕ GST bills ਕਰਕੇ ਵੀ ਆਪਣਾ ਕੰਮ ਚਲਾ ਰਹੀ ਹੈ, ਜਿਹਦੇ ਵਿੱਚ ਸਾਡੇ ਮੈਂਬਰਸ ਨੂੰ ਵੀ ਇਨਵੋਲਵ ਕਰਨ ਦੀ ਪੂਰੀ ਕੋਸ਼ਿਸ਼ ਹੈ ਕੰਪਨੀ ਵੱਲੋਂ। ਇੱਕ ਇਸ ਦੇ ਵਿੱਚ ਹੋਰ ਹੈਗਾ, ਲੇਬਰ ਲਾਅ ਦੇ ਵਿੱਚ ਹੈਗਾ ਔਰ ਗੌਰਮੈਂਟ ਵੱਲੋਂ ਵੀ ਇਹ ਕਾਨੂੰਨ ਹੈਗਾ ਕਿ ਕੋਈ ਵੀ ਬੰਦਾ ਆਪਣੀ ਮਰਜ਼ੀ ਨਾਲ ਕਿਸੇ ਵੀ ਐਸੋਸੀਏਸ਼ਨ ਜਾਂ ਯੂਨੀਅਨ ਨੂੰ ਜੁਆਇਨ ਕਰ ਸਕਦਾ। ਬਟ ਇਹ ਕੰਪਨੀ ਇਸ ਟਾਈਮ ਇੰਨਾ ਕੁ ਜ਼ਿਆਦਾ ਐਡਾਮੈਂਟ ਹੋ ਗਈ ਹੈ ਕਿ ਸਾਡੇ ਮੈਂਬਰਸ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ।
ਉਹਨੇ ਦੱਸਿਆ ਕਿ ਪ੍ਰਾਈਵੇਸੀ।
ਹਾਂਜੀ।
ਕਿਸ ਤਰ੍ਹਾਂ ਦੀ ਪ੍ਰਾਈਵੇਸੀ? ਕੋਈ ਐਪ ਰਾਹੀਂ ਜਾਂ ਕਿੱਦਾਂ, ਕੀ ਚੀਜ਼ ਹੈ?
ਹਾਂਜੀ, ਐਪ ਰਾਹੀਂ ਹੈਗੀ ਹੈ।
ਕਿਸ ਤਰ੍ਹਾਂ, ਉਹ ਦੱਸੋ।
ਹੁਣ ਤੁਸੀਂ ਸਪੋਜ਼ ਇੱਥੇ ਬੈਠੇ ਹੋ ਜਾਂ ਆਪਣੇ ਘਰ ਬੈਠੇ ਹੋ, ਤੁਹਾਨੂੰ ਮੈਂ ਕਹਿ ਰਿਹਾ ਕਿ ਆਪਣੀ ਲੋਕੇਸ਼ਨ ਸ਼ੇਅਰ ਕਰੋ ਸਾਡੇ ਨਾਲ, ਜਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਇਸ ਟਾਈਮ ਪਟਿਆਲਾ ਹੈਗਾ ਜੀ, ਇਸ ਜਗ੍ਹਾ 'ਤੇ ਹੈਗਾ, ਤੁਹਾਨੂੰ ਕਿਹਾ ਜਾ ਰਿਹਾ ਕਿ ਆਪਣੀ ਵੀਡੀਓ ਬਣਾ ਕੇ ਭੇਜੋ, ਜਾਂ ਸਾਡਾ ਜਿਹੜਾ ਕੰਮ ਹੈਗਾ ਵੀਡੀਓ ਬਣਾ ਕੇ ਭੇਜੋ ਜੀ।
ਬਣਾ ਕੇ ਭੇਜੋ ਜਾਂ ਆਟੋਮੈਟਿਕਲੀ ਜਾ ਰਹੀ ਹੈ ਉੱਥੇ?
ਜੀ।
ਨਹੀਂ, ਉਸ ਬਾਰੇ ਦੱਸੋ ਨਾ ਜੀ।
ਉਹ ਬਣਾ ਕੇ ਭੇਜਣ ਨੂੰ ਕਹਿ ਰਹੇ ਆ, ਉਹ ਤੁਸੀਂ ਖੁਦ ਬਣਾਓ ਜਾਂ ਕਿਸੇ ਤੋਂ ਬਣਵਾਓ, ਬਟ ਕੰਪਨੀ ਉਸ ਨੂੰ ਡਿਮਾਂਡ ਕਰ ਰਹੀ ਹੈ ਕਿ ਇਹਨੂੰ ਭੇਜੋ। ਸਾਡੇ ਜਿੰਨੇ ਵੀ ਮੈਂਬਰਸ ਨੇ ਜੋ ਕਿ ਕੈਡੀਲਾ ਫਾਰਮਾ ਦੇ ਵਿੱਚ ਕੰਮ ਕਰ ਰਹੇ ਨੇ, ਪਟਿਆਲਾ ਹੀ ਨਹੀਂ, ਪਟਿਆਲਾ ਤੋਂ ਬਿਨਾਂ ਵੀ ਪੰਜਾਬ ਲੈਵਲ 'ਤੇ, ਹਰਿਆਣਾ ਲੈਵਲ 'ਤੇ, ਵੱਖ-ਵੱਖ ਸਟੇਟਾਂ ਦੇ ਵਿੱਚ ਕੰਮ ਕਰ ਰਹੇ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਕੰਮ ਕਰ ਰਹੇ ਨੇ। ਕੰਪਨੀ ਉਹਨਾਂ ਨੂੰ ਥ੍ਰੈਟ ਕਰ ਰਹੀ ਹੈ ਕਿ ਤੁਸੀਂ ਇਲੀਗਲ ਕੰਮ ਦੇ ਵਿੱਚ ਸਾਡੇ ਨਾਲ ਸ਼ਾਮਲ ਹੋ, ਜੋ ਕਿ ਉਹ ਆਪਣੀ ਸੇਲਾਂ ਨੂੰ ਵਧਾਉਣ ਦੇ ਲਈ ਕਰਦੇ ਆ ਰਹੇ ਨੇ ਅਤੇ ਅੱਗੇ ਵੀ ਕਰਦੇ ਰਹਿਣਗੇ। ਬਟ ਸਾਡੇ ਮੈਂਬਰ ਜਿਹੜੇ ਹੈਗੇ ਨੇ, ਕਿਉਂਕਿ ਇਸ ਤਰ੍ਹਾਂ ਦਾ ਉਹ ਨਹੀਂ ਕੋਈ ਵੀ ਸੋਚ ਰੱਖਦੇ ਕਿ ਇਲੀਗਲ ਕੰਮ ਦੇ ਵਿੱਚ ਸ਼ਾਮਲ ਹੋਣ, ਤਾਂ ਉਹਨਾਂ ਵੱਲੋਂ ਸਾਫ਼-ਸਾਫ਼ ਡਿਨਾਈ ਕੀਤਾ ਜਾ ਰਿਹਾ। ਬਟ ਕੰਪਨੀ ਉਹਨਾਂ ਨੂੰ ਟਰਮੀਨੇਸ਼ਨ ਦਾ ਡਰਾਵਾ ਦੇ ਕੇ ਇਸ ਕੰਮ ਨੂੰ ਕਰਨ ਦੇ ਲਈ ਧੱਕਾ ਕਰ ਰਹੀ ਹੈ, ਜਿਹਦੇ ਖਿਲਾਫ ਅਸੀਂ ਸਾਡੀ ਮੰਗ ਇਹ ਹੈ ਕਿ ਜਿਸ ਤਰ੍ਹਾਂ ਮਤਲਬ ਇੱਕ ਤਰੀਕੇ ਨਾਲ ਕੰਮ ਹੁੰਦਾ, ਕੰਪਨੀ ਉੱਦਾਂ ਕਰੇ, ਸਾਡੇ ਮੈਂਬਰਾਂ ਦੇ ਨਾਲ ਧੱਕਾ ਨਾ ਕਰੇ, ਉਹਨਾਂ ਨੂੰ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਦੇ ਲਈ ਪ੍ਰੈਸ਼ਰ ਨਾ ਬਣਾਵੇ, ਉਹਨਾਂ ਨੂੰ ਯੂਨੀਅਨ ਜੁਆਇਨ ਕਰਨ ਤੋਂ ਨਾ ਮਨਾ ਕਰੇ, ਜੋ ਕਿ ਉਹਨਾਂ ਦਾ ਮੋਰਲ ਰਾਈਟ ਹੈ, ਉਹ ਕਰ ਸਕਦੇ ਆ।
ਮੰਗ ਕੀ ਹੈ ਤੁਹਾਡੀ?
ਕਿਸੇ ਵੀ ਯੂਨੀਅਨ ਨੂੰ ਜੁਆਇਨ ਕਰਨਾ ਉਹਨਾਂ ਦਾ ਹੱਕ ਹੈ। ਤੀਸਰਾ ਜਿਹੜਾ ਹੈਗਾ, ਸਾਡੇ ਮੈਂਬਰਸ ਨੂੰ ਬੁਲਾ ਕੇ ਪ੍ਰੈਸ਼ਰ ਨਾ ਕਰਨ। ਉਹ ਵੱਖ-ਵੱਖ ਜਗ੍ਹਾ 'ਤੇ ਉਹਨਾਂ ਨੂੰ ਮੀਟਿੰਗਸ ਦੇ ਨਾਮ 'ਤੇ ਬੁਲਾ ਕੇ ਪ੍ਰੈਸ਼ਰ ਕੀਤਾ ਜਾ ਰਿਹਾ, ਜੋ ਕਿ ਅਸੀਂ ਵਿਰੋਧ ਕਰਦੇ ਹਾਂ ਔਰ ਕਰਦੇ ਰਵਾਂਗੇ।